ਆਪਣੇ ਹੱਕ ਦੀ ਲੜਾਈ ਲੜ ਰਹੇ ਕਿਸਾਨ ਮਜ਼ਦੂਰ ਯੋਧਿਓ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਤਾ ਭੈਣਾਂ ਬੀਬੀਓ, ਸਾਰਿਆਂ ਨੂੰ ਗੁਰੂ ਮਹਾਰਾਜ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੇ ਦੋਨੋਂ ਫੋਰਮਾਂ ਨੂੰ ਲੜਾਈ ਲੜ ਰਹੇ ਆ, ਇਹ ਹੁਣ ਲਗਭਗ 4.5 ਮਹੀਨੇ ਤੋਂ ਉੱਪਰ ਹੋ ਗਿਆ। ਇਹ ਲੜਾਈ ਜਿਹੜੀ ਆਪਾਂ ਸ਼ੁਰੂ ਕੀਤੀ ਸੀ, ਬੜੀ ਸੋਚ ਸਮਝ ਕੇ ਸ਼ੁਰੂ ਕੀਤੀ ਸੀ, ਕੋਈ ਹਵਾ 'ਚ ਸ਼ੁਰੂ ਨਹੀਂ ਸੀ ਕਰ ਲਈ। ਵੀ ਆ ਗਏ ਤੇ ਚਲ ਗਏ, ਇਹ ਹਿਸਾਬ ਨਾਲ ਸ਼ੁਰੂ ਨਹੀਂ ਸੀ ਕੀਤੀ। ਸਾਰੀਆਂ ਚੀਜ਼ਾਂ ਨਿਰਖ ਕੇ, ਪਰਖ ਕੇ, ਦੇਸ਼ ਦਾ ਜੋ ਰਾਜ ਪ੍ਰਬੰਧ ਹੈ, ਭਾਰਤੀ ਰਾਜ, ਉਹਦਾ ਕੀ ਖਾਸਾ ਵਾ, ਉਹਦੀ ਕਿਸਾਨਾਂ ਮਜ਼ਦੂਰਾਂ ਪ੍ਰਤੀ ਕੀ ਤਰ੍ਹਾਂ ਦੀ ਨੀਤੀ ਆ, ਜਾਂ ਉਹ ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਪ੍ਰਤੀ ਕਿਸ ਤਰ੍ਹਾਂ ਦੀ ਉਹਦੀ ਪਹੁੰਚ ਆ, ਜਾਂ ਜਿਹੜੀ ਲੜਾਈ ਅਸੀਂ ਸ਼ੁਰੂ ਕਰ ਰਹੇ ਆ, ਇਹ 'ਚ ਕੀ ਕਠਿਨਾਈਆਂ ਆਉਣਗੀਆਂ, ਕੀ ਮੁਸ਼ਕਲਾਂ ਆਉਣਗੀਆਂ, ਕੀ ਦੁਸ਼ਵਾਰੀਆਂ ਆਉਣਗੀਆਂ, ਉਹ ਸਾਰੀਆਂ ਨੂੰ ਧਿਆਨ 'ਚ ਰੱਖ ਕੇ ਫਿਰ ਇਹ ਮੇਰੇ ਵੀਰੋ ਮੋਰਚਾ ਸ਼ੁਰੂ ਕੀਤਾ ਗਿਆ ਸੀ। ਕੋਈ ਉਸ ਤਰ੍ਹਾਂ ਨਹੀਂ ਕੀਤਾ ਗਿਆ ਕਿ ਆਹ ਚੀਜ਼ਾਂ ਵਾਪਰ ਰਹੀਆਂ ਵਾ ਤੇ ਕੋਈ ਹੁਣ ਹੋਣੀਆਂ ਵਾਪਰ ਰਹੀਆਂ ਵਾ। ਇਹ ਸਾਨੂੰ ਇਸ ਤਰ੍ਹਾਂ ਨਹੀਂ ਲੱਗਣੀ ਚਾਹੀਦੀਆਂ, ਕਿਉਂਕਿ ਪਤਾ ਸੀ ਦਾ ਸਾਰਾ ਕੁਝ ਵਾਪਰਨਾ ਵਾ। ਇਹ ਵੀ ਪਤਾ ਸੀ ਇਹ ਮੰਗਾਂ ਭਾਵੇਂ ਆਰਥਿਕ ਜਾਂ ਕਿਸਾਨਾਂ ਦੀਆਂ ਬੜੀਆਂ ਛੋਟੀਆਂ ਮੰਗਾਂ ਵਾ, ਉਸ ਹਿਸਾਬ ਨਾਲ ਜਾਇਜ਼ ਵੀ ਆ। ਆਪਦੀਆਂ ਰਿਪੋਰਟਾਂ ਉਹਨਾਂ ਦੀਆਂ ਪਈਆਂ ਹੋਈਆਂ ਵਾ, ਡਾਕਟਰ ਸਵਾਮੀਨਾਥਨ ਦੀ ਪਈ ਹੋਈ ਆ ਤੇ ਮੋਦੀ ਸਾਹਿਬ ਦੀ ਐਮਐਸਪੀ ਦੀ ਆਪਣੀ ਜਿਹੜੀ ਰਿਪੋਰਟ ਆ 2011 ਦੀ, ਉੱਥੇ ਪਾਰਲੀਮੈਂਟ 'ਚ ਪਈ ਹੋਈ ਆ, ਸਰਕਾਰ ਕੋਲ ਪਈ ਹੋਈ ਆ।
ਪਰ ਫੇਰ ਵੀ ਸਾਡਾ ਇਹ ਜਾਇਜ਼ਾ ਸੀ, ਸਾਡੀ ਇਹ ਅਸੈਸਮੈਂਟ ਸੀ ਵੀ ਇਹ ਮੰਗਾਂ ਇਸ ਪ੍ਰਬੰਧ 'ਚ ਹੱਲ ਨਹੀਂ ਹੋਣ ਵਾਲੀਆਂ। ਇਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇਣਗੇ। ਇਹ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ C2 ਫਾਰਮੂਲੇ ਪਲੱਸ 50 ਦੇ ਨਾਲ ਨਹੀਂ ਦੇਣਗੇ। ਕਰਜ਼ੇ ਉੱਤੇ ਗੱਲ ਨਹੀਂ ਕਰਨਗੇ, ਬਾਕੀ ਮੰਗਾਂ ਤੇ ਗੱਲ ਨਹੀਂ ਕਰਨਗੇ। ਲੜਾਈ ਲੰਮੀ ਲੜਨੀ ਪੈਣੀ ਆ। ਕਈਆਂ ਨੂੰ ਲੱਗਦਾ ਸੀ ਵੀ ਵੋਟਾਂ ਦੇ ਦਿਨ ਆ, ਵੋਟਾਂ ਅਗਾੜੀ ਆ ਰਹੀਆਂ ਵਾ, ਸ਼ਾਇਦ ਇਹ ਛੇਤੀ ਮੁੱਕ ਜੇ ਕੰਮ, ਵੀ ਵੋਟਾਂ ਦੇ ਦਬਾਅ ਥੱਲੇ ਸਰਕਾਰ ਕਰ ਜੇ। ਪਰ ਸਾਡੇ ਜਾਇਜ਼ੇ ਬਿਲਕੁਲ ਠੀਕ ਨਿਕਲੇ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਵਾ, ਭਾਵੇਂ ਵੋਟਾਂ ਵਾ, ਭਾਵੇਂ ਕੁਛ ਆ, ਇਹ ਹੱਲ ਨਹੀਂ ਹੋਣਗੀਆਂ। ਕਿਉਂ ਨਹੀਂ ਹੋਣਗੀਆਂ? ਕਿਉਂਕਿ ਇਹ ਤੇ ਵਿਚਾਰੇ ਖਿਡੌਣੇ ਆ। ਮੈਂ ਪਿਛਲੀ ਵਾਰ ਵੀ ਇੱਥੇ ਬੋਲ ਕੇ ਗਿਆ ਹਾਂ। ਇਹ ਤੇ ਖਿਡੌਣੇ ਆ, ਖਿਡੌਣੇ। ਦਲਾਲ ਕਿਸਮ ਦੇ ਲੋਕ ਆ ਜਿਹੜੇ ਵੋਟਾਂ ਦੇ ਉੱਤੇ ਬਹਿੰਦੇ ਆ। ਇਹਨਾਂ ਨੂੰ ਚਲਾਉਣ ਵਾਲਾ ਕੋਈ ਹੋਰ ਆ ਪਿੱਛੇ। ਉਹ ਕੌਣ ਆ? ਉਹ ਸਾਮਰਾਜੀ ਕੰਪਨੀਆਂ ਵਾ, ਕਾਰਪੋਰੇਟ ਆ, ਵਿਸ਼ਵ ਵਪਾਰ ਸੰਸਥਾ ਵਾ, ਵਰਲਡ ਬੈਂਕ ਆ, IMF ਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਪ੍ਰਬੰਧ ਚੱਲ ਰਿਹਾ। ਇਸ ਕਰਕੇ ਸਾਡੀਆਂ ਮੰਗਾਂ ਦਾ ਹੱਲ ਇਹ ਕਰਨ ਦੇ ਸਮਰੱਥ ਨਹੀਂ ਹੈਗੇ। ਇਹਨਾਂ ਦੀਆਂ ਬਾਹਾਂ ਅਗਲਿਆਂ ਮਰੋੜੀਆਂ ਹੋਈਆਂ, ਇਹਨਾਂ ਦੀਆਂ ਬਾਹਾਂ ਮਗਰ ਬੰਨ੍ਹੀਆਂ ਹੋਈਆਂ ਵਾ, ਇਹਨਾਂ ਦੇ ਪੱਲੇ ਕੱਖ ਨਹੀਂ ਗਾ। ਇਹ ਸੀ ਸਾਰਾ ਕੁਝ, ਇਸ ਕਰਕੇ ਸਾਰਾ ਕੁਝ ਇਹ ਮੰਗਾਂ ਹੱਲ ਨਹੀਂ ਹੋਈਆਂ। ਉਹਦੇ ਵਿੱਚੋਂ ਵੀ ਆਪਣੇ ਨਾਲ ਸਾਰੇ ਵਰਤਾਰੇ ਵਰਤੇ। ਇੱਥੇ 400 ਬੰਦਾ ਜ਼ਖਮੀ ਹੋਇਆ 2013 ਤੋਂ, ਆਪਣਾ 13 ਫਰਵਰੀ 2024 ਤੋਂ ਜਦੋਂ ਦੇ ਆਪਾਂ ਆਏ ਆ, ਉਦੋਂ ਤੋਂ ਇੱਥੇ ਗੋਲਾਬਾਰੀ ਚੱਲਦੀ ਰਹੀ ਆ। ਕਿੰਨੇ ਜਿਹੜੇ ਆ ਜ਼ੁਲਮ ਤੇ ਜ਼ਬਰ ਹੋਇਆ। 21 ਫਰਵਰੀ ਨੂੰ ਹੋਇਆ, ਸ਼ੁਭਕਰਨ ਦੀ ਸ਼ਹੀਦੀ ਹੋਈ ਆ। 30 ਤੋਂ ਉੱਪਰ ਕਿਸਾਨ ਸਾਡੇ ਸ਼ਹੀਦ ਹੋ ਚੁੱਕੇ ਆ ਮੋਰਚੇ ਦੇ ਵਿੱਚ। ਕਿੰਨੇ ਦੀਆਂ ਅੱਖਾਂ ਬਾਹਾਂ ਜਾ ਚੁੱਕੀਆਂ ਵਾ, ਲੱਤਾਂ ਜਾ ਚੁੱਕੀਆਂ ਵਾ। ਤੇ ਝੂਠੇ ਪਰਚਿਆਂ ਦੇ ਵਿੱਚ ਹਰਿਆਣੇ ਦੇ ਤਿੰਨ ਕਿਸਾਨ ਜਿਹੜੇ ਆ ਨੌਜਵਾਨ, ਉਹ ਅੰਦਰ ਦਿੱਤੇ ਹੋਏ ਆ ਝੂਠੇ ਪਰਚਿਆਂ 'ਚ, ਤੇ ਉਹਨਾਂ ਤੇ ਇੰਨਾ ਤਸ਼ੱਦਦ ਢਾਇਆ ਜਾ ਰਿਹਾ। ਕੀ ਕੀ ਨਹੀਂ ਇਹ ਰਾਜ ਕਰ ਰਿਹਾ। ਇਹ ਕਰਨਾ ਸੀ ਬਾਈ, ਇਹ ਰਾਜ ਦਾ ਖਾਸਾ ਹੁੰਦਾ ਵਾ।
ਜ਼ੁਲਮ ਕਰਨਾ ਤੇ ਜ਼ਬਰ ਕਰਨਾ, ਹਰ ਤਰੀਕਾ ਵਰਤਣਾ, ਹਰ ਦੰਡ ਭੇਦ, ਹਰ ਚੀਜ਼ ਵਰਤਣੀ, ਇਹ ਇਹਨਾਂ ਦਾ ਖਾਸਾ ਅੱਜ ਨਹੀਂ ਗਾ, ਸਦੀਆਂ ਤੋਂ ਆ, ਸਦੀਆਂ ਤੋਂ ਇਹ ਕਰਦੇ ਆਏ ਆ। ਇਹ ਉਸੇ ਕਿਸਮ ਦੇ ਆ, ਓਹੀ ਰੂਹ ਮੀਰ ਮੰਨੂ ਵਾਲੀ, ਜ਼ਕਰੀਆ ਖਾਨ ਵਾਲੀ, ਅਹਿਮਦ ਸ਼ਾਹ ਅਬਦਾਲੀ ਵਾਲੀ, ਜਹਾਂਗੀਰ ਵਾਲੀ, ਔਰੰਗਜ਼ੇਬ ਵਾਲੀ, ਅੰਗਰੇਜ਼ਾਂ ਵਾਲੀ ਇਹਨਾਂ ਦੇ ਵਿੱਚ ਆ। ਇਹਨਾਂ ਨੂੰ ਤੁਸੀਂ ਵੱਖਰਾ ਨਹੀਂ ਕਰਕੇ ਵੇਖ ਸਕਦੇ, ਕਦੀ ਵੱਖਰਾ ਨਹੀਂ ਕਰਕੇ ਵੇਖ ਸਕਦੇ। ਇਸ ਕਰਕੇ ਜਿਹੜੇ ਵੀ ਇਹ ਵਰਤਾਰੇ ਵਰਤਾ ਰਹੇ ਆ, ਇਹ ਭਾਈ ਹੋਣੇ ਸੀਗੇ, ਇਹ ਕੋਈ ਨਵਾਂ ਨਹੀਂ ਗਾ। ਆਹ ਜਿਹੜਾ ਇਹਨਾਂ ਨੇ 24 ਤਰੀਕ ਨੂੰ ਪਰਸੋਂ, 23 ਤਰੀਕ ਨੂੰ ਪਰਸੋਂ ਆ ਇੱਥੇ ਗੁੰਡੇ ਭੇਜ ਕੇ ਸਟੇਜ ਤੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਆ, ਮੋਰਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਮੋਰਚਾ ਖੇੜਨ ਦੀ ਕੋਸ਼ਿਸ਼ ਕੀਤੀ ਆ, ਆਪਸ ਵਿੱਚ ਲੋਕਾਂ ਦਾ ਕਲੈਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਆ ਵੀ ਲੋਕ ਤੇ ਵੇਖੋ ਜੀ ਆਪਣੇ ਆਪ ਹੀ ਇਹਨਾਂ ਦੇ ਵਿਰੁੱਧ ਹੋਏ ਪਏ ਆ ਇਲਾਕੇ ਦੇ ਲੋਕ। ਇਹ ਕੋਸ਼ਿਸ਼ ਕੀਤੀ ਆ। ਇਹ ਕੋਝੀਆਂ ਕੋਸ਼ਿਸ਼ਾਂ ਨਵੀਆਂ ਨਹੀਂ ਹੈਗੀਆਂ। ਇਹਨਾਂ ਦਾ ਪਿਛਲਾ ਇਤਿਹਾਸ ਫੋਲ ਲਓ, ਇਹ ਕੰਮ ਹੀ ਇਹੋ ਕਰਦੇ ਆ। ਜਿੰਨੇ ਵੀ ਇਹ ਪਾਰਟੀਆਂ ਵਾ, ਜਿਹਦੀ ਵੀ ਸਰਕਾਰ ਰਹੀ ਹਿੰਦੁਸਤਾਨ 'ਚ, ਇਹ ਕੰਮ ਇਹੀ ਕਰਦੇ ਆ ਵੀ ਲੋਕਾਂ ਨੂੰ ਜਿਹੜੇ ਵੀ ਕੋਈ ਲੋਕ ਲਹਿਰ ਆ, ਜੇ ਉਸ ਤਰ੍ਹਾਂ ਨਹੀਂ ਰੋਕ ਆਉਂਦਾ ਤਾਂ ਇਸ ਤਰੀਕੇ ਨਾਲ ਕਰਕੇ ਵੇਖੋ। ਇਹਨਾਂ ਕੀ ਨਹੀਂ ਕੀਤਾ। ਆਹ ਅੰਦੋਲਨ ਸੀ ਆਪਣਾ ਪਹਿਲਾ ਦਿੱਲੀ ਵਾਲਾ, ਦਿੱਲੀ ਵਾਲੇ ਅੰਦੋਲਨ ਦੇ ਵਿੱਚ ਤੁਹਾਨੂੰ ਯਾਦ ਹੋਣਾ ਚਾਹੀਦਾ ਵੀ ਜਦੋਂ 26 ਜਨਵਰੀ ਨੂੰ ਰਿੰਗ ਰੋਡ ਤੇ ਐਲਾਨ ਕੀਤਾ ਹੋਇਆ ਸੀ ਸੰਯੁਕਤ ਮੋਰਚੇ ਵੱਲੋਂ, ਤੇ ਗਏ ਆਪਾਂ ਉਸ ਐਲਾਨ ਨੂੰ ਪੂਰਾ ਕੀਤਾ ਵਾ। ਤੇ ਭਾਈ 28 ਜਨਵਰੀ ਨੂੰ ਗਾਜੀਪੁਰ ਤੇ ਹਮਲਾ ਕੀਤਾ ਪਿਆ, ਗਾਜੀਪੁਰ ਜਿਹੜਾ ਮੋਰਚਾ ਲੱਗਾ ਹੋਇਆ ਸੀ, ਉੱਥੇ ਕੌਣ ਹਮਲਾ ਕਰਨ ਵਾਲੇ ਸੀ? ਭਾਰਤੀ ਜਨਤਾ ਪਾਰਟੀ ਦੇ ਉਹ ਇਲਾਕੇ ਦੇ ਐਮਐਲਏ ਆਗੂ, ਉਹ ਅਗਵਾਈ ਕਰ ਰਹੇ ਸੀ। ਉਹਨਾਂ ਨੂੰ ਲੈ ਕੇ ਕੌਣ ਆਇਆ ਸੀ? ਪੁਲਿਸ ਲੈ ਕੇ ਆਈ ਸੀ। ਪੁਲਿਸ ਕਿਹਦੀ ਸੀ? ਕੇਂਦਰ ਸਰਕਾਰ ਦੀ ਸੀ। ਕਿਸ ਤਰ੍ਹਾਂ ਇਹਨਾਂ ਨੂੰ ਵੱਖ ਕਰਕੇ ਵੇਖੋਗੇ? ਹਮਲਾ ਕਰਾ ਕੇ ਮੋਰਚਾ ਖੇੜਨ ਦੀ ਤਿਆਰੀ ਸੀ। ਲੋਕਾਂ ਨੂੰ ਫਿਰਕੂ ਰੰਗ ਦੇ ਕੇ, ਧਰਮ 'ਚ ਵੰਡ ਕੇ ਵੀ ਇਹ ਸਿੱਖਾਂ ਦਾ ਮੋਰਚਾ ਵਾ, ਇਹਨਾਂ ਨੂੰ ਇਸ ਤਰੀਕੇ ਨਾਲ ਕਤਲ ਕਰਾਇਆ ਜਾਵੇ, ਇਹ ਹਰਬਾ ਵਰਤਿਆ ਸੀਗਾ। ਤੇ 29 ਜਨਵਰੀ ਨੂੰ ਜਿੱਥੇ ਆਪਾਂ ਬੈਠੇ ਹੋਏ ਸਿੰਘੂ, ਆਪਣੀ ਸਟੇਜ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਜਿਹੜੀ ਅੱਡ ਸਟੇਜ ਲੱਗੀ ਹੋਈ ਸੀ ਸੰਯੁਕਤ ਮੋਰਚੇ ਤੋਂ, ਉਹਦੇ ਉੱਤੇ ਹਮਲਾ ਕੀਤਾ ਸੀ। ਕੌਣ ਆਏ ਸੀ? ਭਾਰਤੀ ਜਨਤਾ ਪਾਰਟੀ ਦੇ ਆਗੂ।
ਪ੍ਰਦੀਪ ਖੱਤਰੀ ਤੇ ਅਮਨ ਡਬਾਲ ਉਹਦੀ ਅਗਵਾਈ ਕਰ ਰਹੇ ਸੀ, ਬਾਕੀ ਹੋਰਾਂ ਨਾਲ ਲਾਣਾ ਬਾਣਾ ਕਰ ਰਿਹਾ ਸੀ। ਵੱਡੀ ਗਿਣਤੀ ਦੇ ਵਿੱਚ ਸੀ, ਹਥਿਆਰ ਸੀ ਕੋਲ ਉਹਨਾਂ ਦੇ, ਡਾਂਗਾਂ ਸੀ, ਇੱਟੇ ਰੋੜੇ ਸੀ, ਤੇ ਜਿੰਨੀ ਪੁਲਿਸ ਆ, ਸੁਰੱਖਿਆ ਬਲ ਆ ਉੱਥੇ ਕੇਂਦਰ ਸਰਕਾਰ ਦਾ, ਮੋਦੀ ਦਾ, ਸਾਰਾ ਨਾਲ ਸੀ। ਹਮਲਾ ਕੀਤਾ, 12-15 ਕਿਸਾਨ ਜ਼ਖਮੀ ਕੀਤੇ, ਸਟੇਜ ਖੇੜਨ ਦੀ ਕੋਸ਼ਿਸ਼ ਕੀਤੀ। ਆਹੀ ਭਾਈ ਜਿਹੜੇ ਅੱਜ ਚੁੱਪ ਬੈਠੇ ਹੋਏ ਆ, ਇੱਥੇ ਐਡਾ ਵੱਡਾ ਹਮਲਾ ਹੋਇਆ, ਚੁੱਪ ਬੈਠੇ ਹੋਏ ਆ। ਉਦੋਂ ਵੀ ਚੁੱਪ ਸੀ, ਚੁੱਪ ਨਹੀਂ ਸੀ ਉਦੋਂ ਤਾਂ ਆਂਹਦੇ ਇਹਨਾਂ ਦੀ ਸਟੇਜ ਖੇੜੋ। ਇਹ ਇਤਿਹਾਸ ਦਾ ਪੰਨਿਆਂ ਤੇ ਲਿਖਿਆ ਹੋਇਆ ਸਾਰਾ ਕੁਝ, ਇਤਿਹਾਸ ਦੇ ਪੰਨਿਆਂ ਦੇ ਉੱਤੇ। ਐ ਜਿਹੜਾ ਵਾ ਸਮਾਂ ਤੇ ਇਤਿਹਾਸ ਮੇਰੇ ਵੀਰੋ ਫੈਸਲੇ ਕਰ ਰਿਹਾ ਵਾ, ਤੇ ਅਗਾਂਹ ਵੀ ਇਹਨੇ ਫੈਸਲੇ ਕਰਨੇ ਆ। ਕਿਸੇ ਬੰਦੇ ਦਾ ਪਰਦਾ ਇਤਿਹਾਸ 'ਚ ਨਹੀਂ ਰਹਿੰਦਾ, ਸਮਾਂ ਪਰਦੇ ਲਾਹ ਦਿੰਦਾ ਵਾ, ਬਹੁਤ ਕੁਝ ਸਾਫ਼ ਹੋ ਜਾਂਦਾ। ਐ ਤਸਵੀਰ ਸਾਫ਼ ਹੋ ਕੇ ਨਿਖਰ ਕੇ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ 'ਚ ਆਊਗੀ। ਉਹਦੇ ਵਿੱਚ ਜਦੋਂ ਹਮਲਾ ਕੀਤਾ ਵਾ, ਉਹ ਹਮਲਾ ਝੱਲਿਆ ਵਾ, ਆਪਾਂ ਸਟੇਜ ਖੇੜ ਨਹੀਂ ਸਕੇ, ਉਹਨਾਂ ਨੂੰ ਵਾਪਸ ਮੁੜਨਾ ਪਿਆ ਵਾ, ਮੂੰਹ ਦੀ ਖਾਣੀ ਪਈ ਆ। ਇਹ ਕੋਈ ਨਵਾਂ ਕੰਮ ਆ? ਇੱਥੇ ਫੇਰ ਆ ਕੀ ਕਰ ਰਹੇ ਆ? ਆਹ ਇੱਥੇ ਹਮਲਾ ਹੋਇਆ, ਇਹਨਾਂ ਦੀ ਪਲੈਨਿੰਗ ਨਾਲ ਹੋਇਆ ਵਾ। ਕੇਂਦਰ ਸਰਕਾਰ ਦੀ, ਮੋਦੀ ਸਰਕਾਰ ਦੀ ਸ਼ਹਿ ਆ ਵਿੱਚ, ਹਰਿਆਣੇ ਸਰਕਾਰ ਦੀ ਸ਼ਹਿ ਆ, ਭਗਵੰਤ ਮਾਨ ਦੀ ਸਰਕਾਰ ਦੀ ਸ਼ਹਿ ਆ। ਸਟੇਟ ਇੱਕੇ ਤਰ੍ਹਾਂ ਵਿਹਾਰ ਕਰਦੀ ਆ, ਸਰਕਾਰ ਚਲਾਉਣ ਵਾਲਾ ਉੱਤੇ ਕੋਈ ਵੀ ਬੈਠਾ ਹੋਵੇ ਭਾਵੇਂ। ਇਹ ਮੇਰੇ ਵੀਰੋ ਸਮਝ ਲਓ, ਅਸੀਂ ਕਈ ਵਾਰ ਭਰਮ ਭੁਲੇਖੇ ਚ ਆਉਂਦੇ ਆ, ਨਹੀਂ ਆ ਫਲਾਣਾ ਬੰਦਾ ਉਹ ਆ ਜੇ, ਸ਼ਾਇਦ ਸਾਡਾ ਸਰ ਜੇ, ਫਲਾਣਾ ਬੰਦਾ ਆ ਜੇ ਤੇ ਹੱਲ ਨਿਕਲ ਜਾਣਾ ਸੀਗਾ, ਫਲਾਣਾ ਬੰਦਾ ਆ ਜੇ ਤੇ ਹੱਲ ਨਿਕਲ ਜਾਣਾ ਗਿਆ। ਇਸ ਤਰ੍ਹਾਂ ਦੇ ਭੁਲੇਖੇ ਤੁਸੀਂ ਅਜੇ ਵੀ ਖਾਂਦੇ ਜੋ, ਇਹ ਖਾਣੋਂ ਹਟ ਜਾਓ, ਸਮਝੋ ਸਟੇਟ ਦਾ ਖਾਸਾ। ਭਾਵੇਂ ਉਹ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਵਾ, ਉਸ ਤਰ੍ਹਾਂ ਇੱਕ ਦੂਜੇ ਨਾਲ ਇਹ ਆਪੋ ਵਿੱਚ ਗਾਲੋ ਗਾਲੀ ਹੁੰਦੇ ਹੋਣਗੇ ਵੋਟਾਂ ਦੀ ਖਾਤਰ, ਪਰ ਜਦੋਂ ਸਟੇਟ ਦੇ ਖਿਲਾਫ ਜਿਹੜੀ ਗੱਲ ਆ, ਸਟੇਟ ਇਕੱਠੀ ਆ, ਡੀਪ ਸਟੇਟ ਇਕੱਠੀ ਆ, ਉਹਦੇ ਹੁਕਮ ਨਾਲ ਸਾਰਾ ਕੁਝ ਚੱਲ ਰਿਹਾ। ਆਹ ਹਮਲਾ ਆਹ ਕਰਾਇਆ ਇਹਨਾਂ ਨੇ, ਉਹਦੇ ਤਹਿਤ ਇਹਨਾਂ ਆਪਣੇ ਬੰਦੇ ਭੇਜੇ ਅੰਬਾਲਿਓਂ, ਕੱਪੜਾ ਵਪਾਰੀ ਭੇਜੇ, ਹੋਰ ਭੇਜੇ, ਕੋਈ ਇੱਧਰੋਂ ਭੇਜਤੇ, ਕੋਈ ਉੱਧਰੋਂ ਭੇਜਤੇ। ਇਹ ਕਿੰਨੇ ਦਿਨਾਂ ਦਾ ਇਹ ਕੰਮ ਚੱਲ ਰਿਹਾ ਸੀਗਾ ਵੀ ਇਹ ਸੜਕ ਜੀ ਰੋਕੀ ਹੋਈ ਆ ਜੀ, ਕਿਸਾਨਾਂ ਨੇ ਰੋਕੀ ਹੋਈ ਆ ਜੀ, ਸਾਡਾ ਵਪਾਰ ਖਤਮ ਹੋ ਰਿਹਾ ਜੀ, ਸਾਡਾ ਬੜਾ ਹੋਰ ਹੋ ਰਿਹਾ। ਉਹਦੇ 'ਚ ਹੋਰ ਵੀ ਕਈ ਹੋਣਗੇ ਜਿਨ੍ਹਾਂ ਦਾ ਰੇਤਾ ਦਾ ਕਾਰੋਬਾਰ ਖਤਮ ਹੁੰਦਾ ਹੋਊਗਾ, ਜਾਂ ਕੋਈ ਐਮਐਲਏ ਹੋਣਗੇ, ਜਾਂ ਕੋਈ ਹੋਰ ਜਿਹੜੇ ਇਸ ਤਰ੍ਹਾਂ ਦੇ ਆ, ਸਰਕਾਰੀ ਧਿਰ ਹੋਊਗੀ, ਉਹਨਾਂ ਦਾ ਕੋਈ ਇਸ ਤਰ੍ਹਾਂ ਜਿਹੜਾ ਜੋ ਉਹਨਾਂ ਦਾ ਧੰਦਾ ਵਾ ਦੋ ਨੰਬਰ ਦਾ, ਉਹ 'ਚ ਕੋਈ ਵਿਘਨ ਪੈਂਦਾ ਹੋਊਗਾ। ਬੜਾ ਕੁਝ ਰਲਿਆ ਮਿਲਿਆ ਵਾ। ਪਰ ਇਹ ਸਟੇਟ ਨੇ ਕਰਾਇਆ ਹੋਇਆ ਵਾ ਸਾਰਾ ਕੁਝ, ਜਿਹੜੀ ਸਾਨੂੰ ਸਮਝਣ ਵਾਲੀ ਗੱਲ ਹੈ, ਸਟੇਟ ਨੇ ਕਰਾਇਆ ਹੋਇਆ ਵਾ। ਇਸ ਕਰਕੇ ਮੇਰੇ ਵੀਰੋ, ਜੋ ਇੱਥੇ ਇਹ ਵਾਪਰਿਆ ਵਾ, ਇਹ ਵਾਪਰਿਆ ਵਾ, ਉਹਦੀ ਸੋਚੀ ਸਮਝੀ ਸਾਜ਼ਿਸ਼ ਆ।
ਤੇ ਉਹਦੇ ਵਿੱਚ ਜੇ ਸੋਚੀ ਸਮਝੀ ਸਾਜ਼ਿਸ਼ ਨਾ ਹੁੰਦੀ, ਆ ਇੱਥੇ ਫਰਲਾਂਗ ਤੇ ਬੈਠੀ ਹੋਈ ਆ ਪੁਲਿਸ ਚੌਂਕੀ, ਇਹ ਕਿਉਂ ਨਾ ਆਉਂਦੇ ਵੀ? ਜਦੋਂ ਆ ਰਹੇ ਸੀ ਉਦੋਂ ਕਿਉਂ ਨਾ ਰੋਕੇ ਵੀ? ਸੀਆਈਡੀ ਕਿੱਥੇ ਸੀ ਇਹਨਾਂ ਦੀ? ਕੋਈ ਬੰਦੇ ਆ ਰਹੇ ਆ, ਕੋਈ ਉੱਥੇ ਕੋਈ ਹੋ ਨਾ ਜਾਵੇ ਕੋਈ ਆਪਸ ਵਿੱਚ, ਅਸੀਂ ਉਹਨਾਂ ਨੂੰ ਪਹਿਲਾਂ ਰੋਕ ਲਈਏ, ਜੇ ਗੱਲ ਕਰਾਉਣੀ ਤਾਂ ਉਹਨਾਂ ਦੀ ਕਰਾ ਦਈਏ ਉਹਨਾਂ ਨਾਲ। ਨਾਲੇ ਗੱਲ ਤੇ ਪਹਿਲਾਂ ਵੀ ਕਰਕੇ ਗਏ ਸੀ ਥੋੜ੍ਹੇ ਦਿਨ ਪਹਿਲਾਂ, ਇੱਥੇ ਆਪਣੇ ਕਿਸਾਨ ਆਗੂਆਂ ਨੇ ਉਹਨਾਂ ਨੂੰ ਕਿਹਾ ਸੀ, ਭਾਈ ਸੜਕ ਅਸੀਂ ਨਹੀਂ ਰੋਕੀ, ਅਸੀਂ ਤੇ ਆਹੁੰਦੇ ਉਹ ਸੜਕ ਖੋਲ੍ਹ ਦੇਣ, ਭਾਵੇਂ ਤੁਸੀਂ ਪਹੀਆ ਵਾਹਣ ਵਾਸਤੇ ਖੋਲ੍ਹ ਲਓ, ਭਾਵੇਂ ਸਾਰੀ ਖੁਲ੍ਹਾ ਲਓ, ਜਿਸ ਤਰ੍ਹਾਂ ਉਹਨਾਂ ਨਾਲ ਗੱਲ ਕਰ ਲਓ, ਸੁਰੱਖਿਆ ਫੋਰਸ ਨਾਲ, ਹਰਿਆਣੇ ਸਰਕਾਰ ਨਾਲ ਗੱਲ ਕਰ ਲਓ, ਤੇ ਉਹ ਆਪਣੀ ਖੋਲ੍ਹੋ। ਅਸੀਂ ਤਾਂ ਆਪ ਆਹੁੰਦੇ ਖੋਲ੍ਹੋ, ਅਸੀਂ ਤਾਂ ਰੋਕੀ ਨਹੀਂ, ਅਸੀਂ ਤਾਂ ਦਿੱਲੀ ਜਾਣ ਨੂੰ ਹੁਣ ਵੀ ਤਿਆਰ ਆ। ਸੜਕ ਖੋਲ੍ਹੋ, ਅਸੀਂ ਤਾਂ ਦਿੱਲੀ ਨੂੰ ਜਾਈਏ, ਆਪਣਾ ਰੋਸ ਪ੍ਰਦਰਸ਼ਨ ਉੱਥੇ ਜਾ ਕੇ ਕਰੀਏ ਰਾਜਧਾਨੀ 'ਚ। ਸਾਨੂੰ ਤੇ ਇਹਨਾਂ ਰੋਕ ਕੇ ਬਹਾਇਆ ਹੋਇਆ ਵਾ। ਉਦਣ ਵੀ ਇਹ ਗੱਲ ਕਹਿ ਕੇ ਘਲਾਈ ਆ, ਪਰ ਫੇਰ ਦੁਬਾਰਾ ਘੱਲੇ ਗਏ ਆ ਵੀ ਫੇਰ ਰੌਲਾ ਰੱਪਾ ਪਵੇ ਤੇ ਉੱਥੇ ਜਿਹੜਾ ਵਾ ਕੋਈ ਹੋਵੇ, ਕਲੈਸ਼ ਹੋਵੇ, ਉਹਦੇ ਵਿੱਚ ਸਾਨੂੰ ਕੋਈ ਬਹਾਨਾ ਮਿਲੇ। ਅਸਲ ਆਹ ਸਾਜ਼ਿਸ਼, ਡੂੰਘੀ ਸਾਜ਼ਿਸ਼ ਹੈ, ਉਹਦੇ ਤਹਿਤ ਇਹਨਾਂ ਰਲ ਕੇ ਕੀਤਾ ਸਾਰਾ ਮੇਰੇ ਵੀਰੋ। ਉਸ ਤੋਂ ਬਾਅਦ ਅਗਲੇ ਦਿਨ ਕੀ ਬੋਲਦੇ ਆ? ਅਗਲੇ ਦਿਨ ਸ਼ਾਇਦ ਉਸੇ ਦਿਨ ਹੀ 23 ਤਰੀਕ ਨੂੰ ਸ਼ਾਮ ਨੂੰ ਭਾਜਪਾ, ਪੰਜਾਬ ਭਾਜਪਾ ਦਾ ਬੁਲਾਰਾ ਬੋਲ ਰਿਹਾ, ਹਰਜੀਤ ਗਰੇਵਾਲ, ਜਿਹੜਾ ਇੱਥੋਂ ਲਾਗੇ ਉਹਦਾ ਹੀ ਆ ਤੁਹਾਡੇ, ਉਹ ਕੀ ਬੋਲ ਰਿਹਾ? ਉਹ ਕਹਿ ਰਿਹਾ, ਇਹ ਜਿਹੜੇ ਬੈਠੇ ਹੋਏ ਫਜ਼ੂਲ ਬੈਠੇ ਹੋਏ ਆ, ਇਹਨਾਂ ਦੀ ਕੋਈ ਮੰਗ ਹੈ ਹੀ ਨਹੀਂ, ਇਹ ਲੋਕਾਂ ਨੂੰ ਖਰਾਬ ਕਰ ਰਹੇ ਆ ਤੇ ਲੋਕਾਂ ਨੇ ਕੁੱਟ ਕੇ ਆਪੇ ਠਾ ਦੇਣੇ ਆ। ਇਹ ਭਾਜਪਾ ਦਾ ਬੁਲਾਰਾ ਕਹਿ ਰਿਹਾ, ਸਟੇਟਮੈਂਟ ਆ ਪੰਜਾਬ ਭਾਜਪਾ ਦੀ, ਜਿਹੜੀ ਪੰਜਾਬ ਭਾਜਪਾ ਦੀ ਸਟੇਟਮੈਂਟ ਆ ਉਹ ਭਾਈ ਜਿਹੜੀ ਇਹਨਾਂ ਦੀ ਜਿਹੜੀ ਨੈਸ਼ਨਲ ਪਾਰਟੀ ਭਾਜਪਾ ਜਿਹੜੀ ਕਹਿੰਦੇ ਆ, ਲੀਡਰਸ਼ਿਪ ਆ ਕੇਂਦਰੀ, ਇਹ ਉਹਦੀ ਸਟੇਟਮੈਂਟ ਆ, ਉੱਥੋਂ ਆਉਂਦੀ ਆ। ਉਹਦੀ ਜੁਰਤ ਨਹੀਂ ਹੈਗੀ ਹਰਜੀਤ ਗਰੇਵਾਲ ਦੀ ਬੋਲੇ, ਉੱਪਰੋਂ ਆਈ ਆ ਵੀ ਆਹ ਬੋਲ ਵੀ ਲੋਕਾਂ ਨੇ ਇਹਨਾਂ ਨੂੰ ਕੁੱਟ ਕੇ ਠਾ ਦੇਣਾ ਵਾ। ਇਹ ਤਾਂ ਬਈ ਪਹਿਲਾਂ ਦਾ ਕਹਿ ਰਿਹਾ ਸੀ ਵੀ ਆਹ ਦੋ ਲੰਘ ਲੈਣ ਦਿਓ ਵੋਟਾਂ, 1 ਤਰੀਕ ਲੰਘ ਲੈਣ ਦਿਓ, 2 ਤਰੀਕ ਨੂੰ ਵੇਖ ਲਾਂਗੇ। ਇਹ ਸਾਰੀਆਂ ਚੀਜ਼ਾਂ ਕੜੀਆਂ ਜੋੜ ਕੇ ਵੇਖੋ ਵੀ ਇਹ ਕਿਹਨੇ ਕੀਤੀ ਹੈ। ਜਦੋਂ ਕਹਿ ਰਹੇ ਵੀ ਕੁੱਟ ਕੇ ਠਾ ਲੈਣਾ, ਇਹਦਾ ਮਤਲਬ ਆ ਫਿਰ ਵੀ ਉਹਨਾਂ ਬੰਦੇ ਭੇਜੇ ਹੋਏ ਆ। ਕੀ ਸ਼ੱਕ ਇਹਦੇ 'ਚ? ਸ਼ੱਕ ਕੀ ਆ? ਕੋਈ ਸ਼ੱਕ ਨਹੀਂ। ਇਸ ਕਰਕੇ ਮੇਰੇ ਵੀਰੋ, ਇਹ ਸਾਨੂੰ ਸਾਫ਼ ਦੇਖਣੀ ਚਾਹੀਦੀ ਤਸਵੀਰ ਵੀ ਇਹ ਪ੍ਰਬੰਧ ਕੀ ਆ, ਇਹ ਕਰਦੇ ਕੀ ਆ, ਇਹ ਸਾਰੇ ਇਕੱਠੇ ਆ ਕਿਸਾਨਾਂ ਮਜ਼ਦੂਰਾਂ ਦਾ, ਆਮ ਲੋਕਾਂ ਦਾ। ਨਾ ਇਹਨਾਂ ਨੂੰ ਕੋਈ ਦਰਦ ਆ ਤੇ ਨਾ ਇਹ ਹੈਗੇ ਆ। ਜੋ ਹੈਗੇ ਨਹੀਂ, ਦਰਦ ਕਾਹਦਾ ਹੋਣਾ ਇਹਨਾਂ ਨੂੰ? ਹੈਗੇ ਨਹੀਂ ਤੁਹਾਡੇ। ਭਾਈ, ਇਹ ਲੜਾਈ ਜਿਹੜੀ ਆ, ਇਹ ਲੜਾਈ ਸਿਰਾਂ ਤੇ ਕੱਫਣ ਬੰਨ੍ਹ ਕੇ ਆਪਾਂ ਲੜ ਰਹੇ ਆ। ਛੋਟੀ ਲੜਾਈ ਨਹੀਂ, ਹਿੰਦੁਸਤਾਨ ਦੇ ਕਿਸਾਨ ਮਜ਼ਦੂਰ ਦੀ ਲੜਾਈ ਆ, ਬਹੁਤ ਵੱਡੀ ਲੜਾਈ ਆ।
ਤੇ ਉਹ ਲੜਾਈ ਨੇ ਜੇ ਇਸ ਤਰ੍ਹਾਂ ਦੇ ਹਰਬੇ ਵਰਤ ਰਹੇ ਆ, ਜੇ ਇਸ ਤਰ੍ਹਾਂ ਦੇ ਜਿਹੜੇ ਹੋਸ਼ੇ ਹਥਿਆਰ ਵਰਤ ਰਹੇ ਆ, ਤੇ ਫਿਰ ਭਾਈ ਇਹਨਾਂ ਨੂੰ ਪੀੜ ਆ, ਪੀੜ, ਬਹੁਤ ਪੀੜ ਆ ਵੀ ਇਹ ਬੈਠੇ ਹੀ ਤੇ ਉਹਦੇ ਨਾਲ ਜਿਹੜਾ ਨੈਰੇਟਿਵ ਸਿਰਜਿਆ ਗਿਆ ਦੇਸ਼ ਦੇ ਵਿੱਚ, ਜਿੱਥੇ ਉਹ ਆਪਣਾ ਚਲਾ ਰਹੇ ਸੀ, ਆਪਣਾ ਧਾਰਮਿਕ ਮੁੱਦਾ ਚਲਾ ਰਹੇ ਸੀ, ਰਾਮ ਮੰਦਰ ਦਾ ਮੁੱਦਾ ਚਲਾ ਰਹੇ ਸੀ, ਹੋਰ ਬੜਾ ਕੁਝ ਚਲਾ ਰਹੇ ਸੀ, ਉਹਨੂੰ ਡੈਂਟ ਪਿਆ, ਉਹ ਨਹੀਂ ਚੱਲਿਆ। ਲੋਕਾਂ ਦਾ ਜਿਹੜਾ ਇੱਧਰੋਂ ਗਏ ਆ, ਉਹਦੇ ਨਾਲ ਨੈਰੇਟਿਵ ਮੋਦੀ ਦੇ ਖਿਲਾਫ ਸਿਰਜਿਆ ਗਿਆ, ਭਾਜਪਾ ਦੇ ਖਿਲਾਫ ਸਿਰਜਿਆ ਗਿਆ। ਤੇ ਅੱਜ ਜੋ ਕਮਜ਼ੋਰ ਸਰਕਾਰ ਬਣੀ ਆ, ਤੇ ਉਹਦੇ ਜ਼ਿੰਮੇਵਾਰ ਤੁਸੀਂ ਬੈਠੇ ਹੋਏ। ਤੇ ਇਹਦੇ ਨਾਲ ਮੇਰੇ ਵੀਰੋ, ਇਹ ਵੀ ਸਮਝ ਲਓ ਵੀ ਜੇ ਇੰਨੇ ਡਰੇ ਹੋਏ ਆ ਤੁਹਾਡੇ ਤੋਂ, ਇਹ ਡਰੇ ਹੋਏ ਆ। ਇੱਥੇ ਮੈਂ ਪਿਛਲੀ ਵਾਰੀ ਬੋਲ ਕੇ ਗਿਆ ਸੀ ਵੀ ਮੋਦੀ ਸਭ ਤੋਂ ਡਰਿਆ ਹੋਇਆ ਬੰਦਾ ਵਾ, ਡਰਿਆ ਹੋਇਆ ਬੰਦਾ, ਜਿਹੜਾ ਰੋਜ਼ ਆਪਣੇ ਬਿਆਨ ਬਦਲਦਾ। ਇਹਦੇ ਨਾਲ ਮੇਰੇ ਵੀਰੋ, ਜਿਹੜੀ ਗੱਲ ਸਾਨੂੰ ਸਮਝਣ ਵਾਲੀ ਹੈ, ਅਸੀਂ ਆ ਕਹਿੰਦੇ ਇੱਥੋਂ, ਅਸੀਂ ਇਹਨਾਂ ਨੂੰ ਕਹਿੰਦੇ ਆ, ਇਹੋ ਜਿਹੇ ਹੋਸ਼ੇ ਹਰਬੇ ਨਾ ਵਰਤੋ। ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਆ, ਸਾਡੇ ਬੰਦੇ ਕੱਲ੍ਹ ਐਸਐਸਪੀ ਨੂੰ ਪਟਿਆਲੇ ਮਿਲ ਕੇ ਆਏ ਆ। ਅੱਜ ਵੀ ਇਸ ਲੋਕਾਂ ਨੇ, ਜਿਹੜੇ ਲੋਕਲ ਆ, ਉਹ ਤੇ ਲੰਗਰ ਲੈ ਕੇ ਆ ਰਹੇ ਆ, ਉਹ ਤਾਂ ਸਾਡੇ ਮੋਰਚੇ 'ਚ ਸ਼ਾਮਲ ਆ। ਉਹਨਾਂ ਅੱਜ ਵੀ ਕੀਤੀ ਆ ਵੀ ਅਸੀਂ ਆਪਣੇ ਮੋਰਚੇ ਨਾਲ ਖੜੇ ਆ, ਅਸੀਂ ਲੋਕਾਂ ਨਾਲ ਖੜੇ ਆ, ਅੰਦੋਲਨਕਾਰੀਆਂ ਨਾਲ ਖੜੇ ਆ। ਤੇ ਕਿਹੜੇ ਲੋਕ ਲਿਆ ਰਹੇ ਤੁਸੀਂ? ਕਿੱਥੋਂ ਲਿਆ ਰਹੇ ਜੋ? ਇਹ ਹੋਸ਼ੇ ਹਰਬੇ ਨਾ ਵਰਤੋ। ਠੀਕ ਆ, ਤੁਸੀਂ ਆ ਅਗਾੜੀ ਕੰਧਾਂ ਕੀਤੀਆਂ ਹੋਈਆਂ ਆ, ਬੈਠੇ ਆਏ ਆ, ਆ ਕੁੱਟ ਕੇ ਠਾਓ ਸਾਨੂੰ। ਕਰ ਮੋਦੀ ਫੈਸਲਾ, ਕਰ ਹੁਕਮ ਜਿਹਨੂੰ ਕਰਨਾ, ਭਗਵੰਤ ਮਾਨ ਨੂੰ ਤੇ ਹਰਿਆਣੇ ਦੇ ਜਿਹੜਾ ਤੇਰਾ ਮੁੱਖ ਮੰਤਰੀ ਆ, ਕਰ ਉਹਨਾਂ ਨੂੰ ਹੁਕਮ, ਕੁੱਟ ਕੇ ਠਾ ਲਓ। ਆਓ ਜਿੰਨੇ ਮਾਰਨੇ ਮਾਰ ਕੇ ਵੇਖੋ। ਉਸ ਤਰ੍ਹਾਂ ਜੇ ਤੁਸੀਂ ਆਖੋ ਨਾ ਵੀ ਇਹ ਮੋਰਚਾ ਛੱਡ ਕੇ ਚਲੇ ਜਾਣਗੇ, ਆਪਣੇ ਭੁਲੇਖੇ ਕੱਢੋ, ਭੁਲੇਖੇ ਕੱਢੋ।
ਬੋਲੇ ਸੋ ਨਿਹਾਲ।
ਮੈਂ ਪਿਛਲੀ ਵਾਰ ਵੀ ਬੋਲ ਕੇ ਗਿਆ ਸੀ, ਇੱਥੇ ਬੈਠੇ ਆ, ਜਦੋਂ ਇਹ ਲੜਾਈ ਦੇ ਮੈਦਾਨ 'ਚ ਹੁੰਦੇ ਆ ਯੋਧੇ, ਜੋ ਜੰਗ ਦੇ ਮੈਦਾਨ 'ਚ ਹੋਈਏ, ਜਾਂ ਤੇ ਫਿਰ ਜੰਗ ਜਿੱਤ ਕੇ ਘਰਾਂ ਨੂੰ ਮੁੜਦੇ ਹੁੰਦੇ ਆ, ਤੇ ਜਾਂ ਫਿਰ ਸਾਡੀਆਂ ਲਾਸ਼ਾਂ ਘਰਾਂ ਨੂੰ ਮੁੜਦੀਆਂ ਹੁੰਦੀਆਂ। ਵਿਚਲਾ ਰਾਹ ਕੋਈ ਨਹੀਂ ਹੈਗਾ ਸਾਡਾ, ਕੋਈ ਵਿਚਲਾ ਰਾਹ ਨਹੀਂ ਹੈਗਾ। ਇਸ ਲਈ ਮੇਰੇ ਵੀਰੋ, ਇਹ ਲੜਾਈ ਵੱਡੀ ਆ। ਠੀਕ ਆ, ਕੰਮ ਦੇ ਦਿਨ ਆ, ਝੋਨਾ ਝਾਨਾ ਲੱਗ ਰਿਹਾ ਹਰਿਆਣੇ 'ਚ, ਪੰਜਾਬ 'ਚ, ਉਹ ਲਾਉਣਾ ਆਪਾਂ, ਮੋਰਚਾ ਵੀ ਚਲਾਉਣਾ ਵਾ।
ਗਿਣਤੀ ਵਧੂਗੀ, ਮੈਂ ਤੁਹਾਨੂੰ ਵਾਅਦੇ ਨਾਲ ਕਹਿੰਦਾ ਵਾਂ, ਗਿਣਤੀ ਵਧੂਗੀ, ਗਿਣਤੀ ਵਧਾ ਲਾਂਗੇ, ਇਹ ਵੀ ਕੋਈ ਚੱਕਰ ਨਹੀਂ। ਲੜਨ ਵਾਲਿਆਂ ਦੇ ਇਰਾਦੇ ਠੀਕ ਹੋਣੇ ਚਾਹੀਦੇ ਆ, ਸਾਡੀਆਂ ਮੰਗਾਂ ਠੀਕ ਹੋਣੀਆਂ ਚਾਹੀਦੀਆਂ, ਸਾਡਾ ਮੰਗਾਂ ਦੇ ਵਿੱਚ ਨੈਤਿਕ ਬਲ ਹੋਣਾ ਚਾਹੀਦਾ, ਸਾਡੇ ਮੁੱਦੇ 'ਚ ਨੈਤਿਕ ਬਲ ਹੋਣਾ ਚਾਹੀਦਾ। ਗਿਣਤੀ ਦਾ ਕੋਈ ਵੱਡਾ ਗੱਲ ਨਹੀਂ ਹੁੰਦੀ। ਚਮਕੌਰ ਦੀ ਗੜ੍ਹੀ 'ਚ 40 ਸੀ, ਉਧਰਲੇ ਬੰਨੇ ਲੱਖਾਂ ਸੀ, ਪਰ ਕੀ ਸੀਗਾ, ਬਾਹਰ ਜਿਹੜੇ ਬੈਠੇ ਸੀ ਉਹਨਾਂ 'ਚ ਨੈਤਿਕ ਬਲ ਨਹੀਂ ਸੀ ਹੈਗਾ, ਅੰਦਰ ਜਿਹੜੇ ਬੈਠੇ ਸੀ ਉਹਨਾਂ ਕੋਲ ਨੈਤਿਕ ਬਲ ਸੀ, ਦਲੀਲ ਸੀ। ਆਹ ਦਲੀਲ ਵਾਲੇ ਬੈਠੇ ਆ ਤੁਸੀਂ। ਗੁਰੂ ਗੋਬਿੰਦ ਸਿੰਘ ਨੇ ਜਦੋਂ ਜ਼ਫਰਨਾਮਾ ਲਿਖਿਆ ਵਾ ਔਰੰਗਜ਼ੇਬ ਨੂੰ, ਜਿਹੜਾ ਦੱਖਣ 'ਚ ਗਿਆ ਹੋਇਆ ਸੀਗਾ ਆਪਣੀਆਂ ਬਗਾਵਤਾਂ ਦਬਾਉਣ, ਕੀ ਲਿਖਿਆ ਸੀ? ਉਹਨੇ ਕਿਹਾ, ਤੇਰੇ ਕੋਲ ਫੌਜਾਂ ਵਾ, ਤੇਰੇ ਕੋਲ ਬਹੁਤ ਵੱਡੀ ਪ੍ਰਾਪਰਟੀ ਆ, ਦੇਸ਼ ਦਾ ਬਾਦਸ਼ਾਹ ਵਾ ਤੂੰ, ਲੱਖਾਂ ਫੌਜ ਹੋ ਸਕਦੀ ਤੇਰੇ ਕੋਲ, ਪਰ ਤੇਰੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਦਲੀਲ ਨਹੀਂ ਹੈਗੀ, ਨੈਤਿਕ ਬਲ ਨਹੀਂ ਹੈਗਾ। ਇੱਧਰ ਮੈਂ, ਗੁਰੂ ਸਾਹਿਬ ਨੇ ਆਖਿਆ ਸੀ, ਮੇਰੇ ਕੋਲ ਕੱਖ ਨਹੀਂ ਹੈਗਾ, ਨਾ ਕੋਈ ਪ੍ਰਾਪਰਟੀ, ਨਾ ਕੋਈ ਪੈਸਾ, ਨਾ ਕੋਈ ਫੌਜ, ਪਰਿਵਾਰ ਵੀ ਸਾਰਾ ਸ਼ਹੀਦ ਹੋ ਚੁੱਕਾ, ਆ ਫਕੀਰ ਬੈਠਾ ਆ ਜੰਗਲਾਂ 'ਚ, ਪਰ ਮੇਰੇ ਕੋਲ ਨੈਤਿਕ ਬਲ ਆ, ਮੇਰੇ ਕੋਲ ਦਲੀਲ ਆ, ਤੂੰ ਹਾਰੇਗਾ, ਮੈਂ ਜਿੱਤੂਗਾ। ਇਹ ਬਾਬੇ ਨੇ ਕਿਹਾ ਹੋਇਆ, ਗੁਰੂ ਗੋਬਿੰਦ ਸਿੰਘ ਨੇ ਲਿਖਿਆ ਹੋਇਆ ਵਾ ਜ਼ਫਰਨਾਮਾ। ਔਰੰਗਜ਼ੇਬ ਨੇ ਜਦੋਂ ਚਿੱਠੀ ਗਈ ਆ, ਕਿਸੇ ਨੇ ਉੱਥੇ ਪਹੁੰਚਾਈ, ਜਦੋਂ ਆਪਣੇ ਕਿਸੇ ਆਪਣੇ ਉਧਰ ਜਿਹੜੇ ਵਿੱਚ ਹੁੰਦੇ ਆ ਪਹੁੰਚਾਉਣ ਵਾਲੇ, ਜਦੋਂ ਪਹੁੰਚਾਈ ਆ ਤੇ ਚਿੱਠੀ ਪੜ੍ਹਦਿਆਂ ਹੀ, ਚਿੱਠੀ ਪੜ੍ਹਦਿਆਂ ਉਹਦੀ ਮੌਤ ਹੋ ਗਈ, ਦੱਖਣ ਦੇ ਵਿੱਚ ਮੌਤ ਹੋ ਗਈ। ਅਸਲ 'ਚ ਨੈਤਿਕ ਬਲ ਵਾਲੇ ਜਿੱਤਦੇ ਆ, ਝੂਠ ਨਹੀਂ ਜਿੱਤਦਾ, ਬੇਦਲੀਲੇ ਨਹੀਂ ਕਦੀ ਜਿੱਤਦੇ। ਇਸ ਲਈ ਆਹ ਫਰਕ ਕੱਢ ਕੇ ਚੜ੍ਹਦੀ ਕਲਾ ਦੇ ਨਾਲ ਇਹ ਆਪਾਂ ਮੋਰਚਾ ਲੜਨਾ ਵਾ ਤੇ ਜਿੱਤਣਾ ਵਾ। ਇਹਦੇ ਨਾਲ ਮੇਰੇ ਵੀਰੋ ਗਿਣਤੀ ਵਧਜੂਗੀ, ਗਿਣਤੀ ਦਾ ਕੋਈ ਨਹੀਂਗਾ। ਬਾਕੀ ਫੂਲ ਸਾਹਿਬ ਕਹਿ ਗਏ ਆ, ਕੀ ਹਾਲ ਆ, ਕਾਹਦੇ ਬੁੱਧੀਜੀਵੀ ਆ? ਖੌਤੀ ਬੁੱਧੀਜੀਵੀ ਮੈਂ ਤੇ ਮੰਨਦਾ ਵਾਂ, ਜਿਹੜੇ ਬਗੈਰ ਕਿਸੇ ਤੱਥਾਂ ਤੇ ਗੱਲਾਂ ਕਰਦੇ ਆ ਬਈ ਕਿ ਚੈਨਲਾਂ ਤੇ, ਆਪਣੀ ਰੋਟੀ ਫੁਲਕਾ ਚਲਾਉਂਦੇ ਆ, ਤੋਰੀ ਫੁਲਕਾ ਚਲਾਉਂਦੇ ਆ, ਪੱਲੇ ਕੱਖ ਨਹੀਂਗਾ। ਓ ਭਾਈ, ਕੀ ਤੁਹਾਨੂੰ ਪਤਾ, ਆ ਬੈਠੇ ਆ ਮੱਛਰ ਲੜਾਉਣ ਡਏ ਆ, ਠੰਡ ਢਾਈ ਇਹਨਾਂ ਨੇ, ਇੰਨੀ ਗਰਮੀ 'ਚ ਬੈਠੇ, 45 48 ਡਿਗਰੀ 'ਚ ਬੈਠੇ ਹੋਏ ਆ, ਹੁਮਸ 'ਚ ਬੈਠੇ ਹੋਏ ਆ, ਘਰ ਛੱਡ ਕੇ ਬੈਠੇ ਹੋਏ ਆ। ਆਓ, ਜੇ ਤੁਸੀਂ ਇੰਨੇ ਬੁੱਧੀਜੀਵੀ ਜੋ, ਲਿਆਓ ਇੱਕ ਦਿਨ ਇੱਥੇ ਰਾਤ ਰਹਿ ਕੇ ਵਿਖਾਓ ਸਾਨੂੰ। ਤੇ ਆਪਣੀਆਂ ਇਹੋ ਜਿਹੀਆਂ ਗੱਲਾਂ ਕਰਨੀਆਂ ਬੰਦ ਕਰੋ, ਊਲ ਜਲੂਲ ਬੋਲਣਾ ਬੰਦ ਕਰੋ। ਤੁਹਾਨੂੰ ਇਤਿਹਾਸ ਕਦੀ ਮਾਫ ਨਹੀਂ ਕਰੂਗਾ। ਇਸੇ ਤਰ੍ਹਾਂ ਹੁਣ ਸਾਡੇ ਭਾਈ ਬੈਠੇ ਹੋਏ ਆ, ਪਰਸੋਂ ਦੀ ਘਟਨਾ ਵਾਪਰੀ ਹੋਵੇ, ਅੱਜ ਤੱਕ ਇਹਦਾ ਮੂੰਹ ਤੱਕ ਨਹੀਂ ਖੁੱਲ੍ਹਾ ਵੀ ਮਾੜੀ ਹੋਈ ਆ ਕਿ ਚੰਗੀ ਹੋਈ ਆ। ਉਹ ਜੇ ਮਾੜੀ ਨਹੀਂ ਹੋਈ, ਚੰਗੀ ਕਹਿ ਦਿਓ ਵੀ ਚੰਗਾ ਹੋਇਆ ਵੇ, ਇਸ ਤਰ੍ਹਾਂ ਹੀ ਹੋਣਾ ਚਾਹੀਦਾ ਵਾ, ਇਹੋ ਹੀ ਕਹਿ ਦਿਓ ਯਾਰ। ਕਹੋ ਤਾਂ ਸਹੀ, ਕੁਝ ਬੋਲੋ ਤਾਂ ਸਹੀ।
ਉਹ ਤਾਂ ਆਪਣਾ ਅਵਤਾਰ ਪਾਤਸ਼ਾਹ ਆਂਹਦਾ ਵਾ, ਸਭ ਤੋਂ ਖਤਰਨਾਕ ਹੁੰਦਾ, ਸਭ ਤੋਂ ਖਤਰਨਾਕ ਹੁੰਦਾ ਸਭ ਕੁਝ ਸਹਿਣ ਕਰ ਜਾਣਾ, ਨਾ ਹੋਣਾ ਤੜਫਦਾ, ਸਭ ਕੁਝ ਸਹਿਣ ਕਰ ਜਾਣਾ ਤੇ ਸਾਡੇ ਸੁਪਨਿਆਂ ਦਾ ਮਰ ਜਾਣਾ ਸਭ ਤੋਂ ਖਤਰਨਾਕ ਹੁੰਦਾ। ਉਹ ਹਾਲਤ ਬਣੀ ਪਈ ਆ, ਉਹ ਹਾਲਤ ਬਣੀ ਪਈ ਆ, ਗਸ਼ ਪਈ ਹੋਈ ਆ। ਇੱਕ ਬੰਨੇ ਮੋਦੀ ਹੋਣਾਂ ਨੂੰ ਗਸ਼ ਪਈ ਹੋਈ ਆ, ਸਟੇਟ ਨੂੰ ਗਸ਼ ਪਈ ਹੋਈ ਆ, ਇੱਕ ਬੰਨੇ ਉਧਰ ਗਸ਼ ਪਈ ਹੋਈ ਆ। ਸਾਰਿਆਂ ਦਾ ਸਾਹਮਣਾ ਕਰ ਰਹੇ ਪਈ ਆਪਾਂ, ਸਾਰਿਆਂ ਦਾ ਕਰਨਾ ਵਾ, ਕੋਈ ਗੱਲ ਨਹੀਂ ਆ। ਇਹ ਇਤਿਹਾਸ ਨੇ, ਮੈਂ ਪਹਿਲਾਂ ਬੋਲ ਹਟਿਆ, ਇਤਿਹਾਸ ਨੇ ਕੋਈ ਨਹੀਂ ਛੱਡਣੇ ਪਰਦੇ। ਮੇਰੇ ਵੀਰੋ, ਐਸ ਮੋਰਚੇ ਨੇ ਬੜੇ ਫੈਸਲੇ ਕਰਨੇ ਆ। ਇਹ ਮੋਰਚਾ ਤੁਹਾਡੀ ਜ਼ਿੰਦਗੀ ਆ। ਇਸ ਮੋਰਚੇ ਨੇ ਤੁਹਾਡੇ ਘਰਾਂ 'ਚ ਸਵੇਰ ਕਰਨੀ ਆ। ਇਸ ਮੋਰਚੇ ਨੇ ਤੁਹਾਡੇ ਬੱਚੇ ਬਚਾਉਣੇ, ਤੁਹਾਡਾ ਭਵਿੱਖ ਬਚਾਉਣਾ ਵਾ। ਇਸ ਮੋਰਚੇ ਨੇ ਤੁਹਾਡੀਆਂ ਜ਼ਮੀਨਾਂ ਬਚਾਉਣੀਆਂ ਵਾ। ਇਸ ਮੋਰਚੇ ਨੇ ਤੁਹਾਡੀ ਧੌਣ ਉੱਚੀ ਕਰਨੀ ਆ ਸਮਾਜ 'ਚ, ਤੁਹਾਡੀ ਇੱਜ਼ਤ ਦਾ ਪੁਖਤ ਬਣਾਉਣੀ ਆ। ਮੇਰੇ ਵੀਰੋ, ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਇੱਜ਼ਤ ਪੁਖਤ ਬਣਾਉਣੀ ਆ, ਉਹਦੇ ਲਈ ਲੜ ਰਹੇ ਆ। ਇਸ ਮੋਰਚੇ ਨੇ ਆਪਣੇ ਜਿਹੜੇ ਆ ਖਣਿਜ ਪਦਾਰਥ ਬਚਾਉਣੇ ਆ। ਇਸ ਮੋਰਚੇ ਨੇ ਆਪਣਾ ਸੱਭਿਆਚਾਰ ਬਚਾਉਣਾ ਵਾ। ਇਸ ਮੋਰਚੇ ਨੇ ਆਪਣਾ ਜਿਹੜਾ ਵਾ ਭਾਈਚਾਰਾ ਬਚਾਉਣਾ ਵਾ। ਇਸ ਮੋਰਚੇ ਨੇ ਬੜੇ ਫੈਸਲੇ ਕਰਨੇ ਆ ਮੇਰੇ ਵੀਰੋ। ਇਹ ਮੋਰਚਾ ਐਵੇਂ ਨਹੀਂਗਾ, ਇਹ ਮੋਰਚਾ ਲੰਮਾ ਚੱਲਣਾ ਵਾ। 5 ਸਾਲ ਦੀ ਪਲੈਨਿੰਗ ਕੇ ਬੈਠੇ ਹੋਏ ਆ, 5 ਸਾਲ ਦੀ ਪਲੈਨਿੰਗ ਕਰਕੇ ਬੈਠੇ ਆ। 5 ਸਾਲ ਮੋਰਚਾ ਚਲਾਵਾਂਗੇ, 5 ਸਾਲ। ਅੱਗੇ ਨਾ ਮੁੱਕਾ, ਅਗਲੀ ਫੇਰ ਪਲੈਨਿੰਗ 5 ਸਾਲ ਦੀ ਫੇਰ ਕਰ ਲਾਂਗੇ। ਹੁਣ 5 ਸਾਲ ਤੋਂ ਘੱਟ ਅਸੀਂ ਨਹੀਂ ਬਹਿਣਾ ਇੱਥੇ। ਜਾਂ ਤਾਂ ਮੁਕਾ ਦਿਓਗੇ, ਜਾਂ ਇੱਥੋਂ ਜਿਹੜਾ ਜੋ ਤੁਹਾਡਾ ਵਾ, ਇੱਥੋਂ ਲਾਸ਼ਾਂ ਭੇਜ ਦਿਓਗੇ, ਨਹੀਂ ਤਾਂ ਮੋਰਚਾ 5 ਸਾਲ ਚੱਲੂਗਾ। ਇੱਥੋਂ ਚੁੱਕ ਦਿਓਗੇ, ਗਾਂਹ ਜਾਵਾਂਗੇ, ਪਿੱਛੇ ਮੁੜਨ ਵਾਲੇ ਨਹੀਂ, ਇੱਥੋਂ ਗਾਂਹ ਜਾਵਾਂਗੇ। ਚੁੱਕੋ ਆਪਣੀਆਂ ਕੰਧਾਂ ਕੁੰਧਾਂ, ਢਾਓ, ਢਾਓ, ਅਸੀਂ ਗਾਂਹ ਜਾਵਾਂਗੇ। ਇਹ ਮੇਰੇ ਵੀਰੋ, ਇਹ ਮੋਰਚੇ ਦੇ ਫੈਸਲੇ ਹੋਏ ਹੋਏ ਆ। ਇਸ ਕਰਕੇ ਦੋਨਾਂ ਫੋਰਮਾਂ ਨੇ ਜੋ ਲੜਾਈ ਲੜੀ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਮੇਰੇ ਵੀਰੋ, ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ। ਸਾਡੇ ਆਗੂਆਂ ਨੇ ਲੜਾਈ ਲੜੀ ਅੱਗੇ ਹੋ ਕੇ, ਉਹਨਾਂ ਨੂੰ ਵਧਾਈ ਦਿੰਦਾ। ਤੁਹਾਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਲੜਾਈ ਲੜੀ ਆ। ਇਸ ਕਰਕੇ ਮੇਰੇ ਵੀਰੋ, ਚੜ੍ਹਦੀ ਕਲਾ ਨਾਲ, ਚੜ੍ਹਦੀ ਕਲਾ ਨਾਲ ਅੱਗੇ ਤੁਰੇ ਚੱਲੋ। ਇਹ ਮੰਗਾਂ ਮਨਾ ਲਾਂਗੇ ਆਪਾਂ, ਮੰਗਾਂ ਮਨਾ ਲਾਂਗੇ। ਲੜਾਈ ਮੰਗਾਂ ਤੋਂ ਵੀ ਅਗਲੀ ਆ, ਉਹ ਵੀ ਗੱਲ ਤੁਰਨੀ ਆ, ਉਹ ਵੀ ਲੜਨੀ ਆ। ਲੜਾਈ ਸਟੇਟ ਨਾਲ ਆ। ਕੋਈ ਕੱਲ੍ਹ ਨੂੰ ਮੋਦੀ ਆ, ਲੰਗੜੀ ਲੁੱਲੀ ਸਰਕਾਰ ਆ, ਕੱਲ੍ਹ ਨੂੰ ਕੋਈ ਹੋਰ ਆ ਜੇ, ਉਹਨੇ ਵਿਹਾਰ ਇਸ ਤਰ੍ਹਾਂ ਹੀ ਕਰਨਾ। ਬੰਦੇ ਬਦਲਿਆਂ ਕੱਖ ਨਹੀਂ ਹੋਣਾ। ਮੋਦੀ 10 ਸਾਲ ਪਹਿਲਾਂ ਨਹੀਂ ਸੀ ਹੈਗਾ, ਉਦੋਂ ਸਾਡਾ ਕਿਹੜਾ ਦੇਸ਼ ਬਚਿਆ ਹੋਇਆ ਸੀ? ਉਦੋਂ ਕਿਹੜਾ ਸੰਵਿਧਾਨ ਬਚਿਆ ਹੋਇਆ ਸੀ? ਉਦੋਂ ਕਿਹੜਾ ਲੋਕਤੰਤਰ ਸੀ? 1975 ਚ ਅੱਜ ਦੇ ਦਿਨ ਹੀ ਐਮਰਜੈਂਸੀ ਲੱਗੀ ਹੋਈ, ਇੰਦਰਾ ਗਾਂਧੀ ਨੇ ਲਾਈ ਹੋਈ ਹੈ। ਉਹਨੇ ਦਰਬਾਰ ਸਾਹਿਬ ਢਾਇਆ ਹੋਇਆ ਵਾ।
ਕਿਹੜਾ ਇਹਨਾਂ ਚੋਂ ਚੰਗਾ ਵਾ? ਇਹਨੇ ਬਾਬਰੀ ਮਸਜਿਦ ਢਾਈ ਹੋਈ ਇਹਨਾਂ ਨੇ 92 ਦੇ ਵਿੱਚ, ਉਦੋਂ ਵੀ ਕਾਂਗਰਸ ਦੀ ਸਰਕਾਰ ਸੀਗੀ ਨਰਸਿਮਹਾ ਰਾਓ ਦੀ। ਕਿਸ ਤਰ੍ਹਾਂ ਇਹਨਾਂ ਨੂੰ ਇੱਕ ਦੂਜੇ ਨਾਲ ਵੱਖਰੇ ਕਰੋਗੇ ਤੁਸੀਂ? ਕਿਸ ਤਰ੍ਹਾਂ ਵੱਖਰਾ ਕਰੋਗੇ? ਬਿਲਕੁਲ ਵੱਖਰੇ ਕਰਨਾ ਵੇਖਣਾ ਛੱਡ ਦਿਓ। ਇਹ ਤੁਹਾਡੀ ਸੋਚ ਸਪਸ਼ਟ ਹੋਣੀ ਚਾਹੀਦੀ ਆ। ਜਦੋਂ ਸਾਡੀ ਸੋਚ ਸਪਸ਼ਟ ਹੋਵੇ ਤੇ ਮੇਰੇ ਵੀਰੋ ਲੜਾਈ ਤਾਂ ਜਿੱਤੀ ਜਾਂਦੀ ਆ। ਜਦੋਂ ਅਸੀਂ ਚਿੱਤੀ ਚ ਹੋਈਏ, ਉਦੋਂ ਕਦੀ ਲੜਾਈਆਂ ਜਿੱਤੀਆਂ ਨਹੀਂ ਜਾਂਦੀਆਂ। ਉਦੋਂ ਲੜਾਈਆਂ ਕਿੰਨੀਆਂ ਫੌਜਾਂ ਹੋਣ, ਉਹ ਵੀ ਲੜਾਈਆਂ ਹਾਰ ਜਾਂਦੇ ਹੁੰਦੇ ਆ। ਜਿਹੜੇ ਚਿੱਤੀ ਚ ਨਾ ਆਉਣ, ਉਹ ਥੋੜੇ ਵੀ ਆਉਣ, ਉਹ ਲੜਾਈਆਂ ਜਿੱਤ ਜਾਂਦੇ ਹੁੰਦੇ ਆ। ਮੇਰੇ ਵੀਰੋ, ਆਹ ਗੱਲਾਂ ਮੇਰੀਆਂ ਪੱਲੇ ਬੰਨ੍ਹ ਕੇ ਇਹ ਕਰੋ, ਪਰਵਾਹ ਨਾ ਕਰੋ, ਸਭ ਦੇ ਉੱਤੋਂ ਦੀ ਲੰਘ ਜਾਂਗੇ। ਅਵਤਾਰ ਪਾਤਸ਼ਾਹ ਆਂਹਦਾ, ਮੈਂ ਉਹ ਕਾਂ ਵਾਂ, ਤੁਹਾਡੇ ਸਾਰੇ ਕੀਤੇ ਕਰਾਏ ਤੇ ਉਗਾਊਂਗਾ। ਮੇਰੇ ਵੀਰੋ, ਇਹ ਤੇ ਇਹਨਾਂ ਦੇ ਸਾਰੇ ਕੀਤੇ ਕਰਾਏ ਤੇ ਤੁਸੀਂ ਉਗਾਓਗੇ, ਜਿੱਤ ਤੁਹਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।